ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਜਣੇ ਆਪਣੇ ਛੋਟੇ ਛੋਟੇ ਪਿਆਰੇ ਪਿਆਰੇ ਬਲੌਗਸ ਦੇਖਦੇ ਹੋ, ਜਿਹਦੇ ਵਿੱਚ ਆਪਾਂ ਮਤਲਬ ਘਰ ਦੇ ਕੋਈ ਵੀ ਕੰਮ ਕਾਰ ਵਗੈਰਾ ਕਰਦੇ ਨਜ਼ਰ ਆਉਂਦੇ ਹਾਂ। ਤੇ ਹੁਣ ਤੁਹਾਨੂੰ ਪਤਾ ਹੈਗਾ ਕਾਫੀ ਟਾਈਮ ਤੋਂ ਆਪਣਾ ਜਿਹੜਾ ਬਲੌਗ ਆ ਕੋਈ ਵੀ ਨਹੀਂ ਆ ਰਿਹਾ ਸੀਗਾ, ਕਿਉਂਕਿ ਉਹਦਾ ਇਹ ਰੀਜ਼ਨ ਹੈ ਵੀ ਅਸੀਂ ਬਹੁਤ ਜ਼ਿਆਦਾ ਵੀ ਮਤਲਬ ਲੱਗੇ ਹੋਏ ਹਾਂ ਆਪਣੇ YouTube ਦੀ ਸਾਈਡ ਵੀ ਇਹਦਾ ਜਿਹੜਾ ਵਾਚ ਟਾਈਮ ਹੈ ਉਹ ਕੰਪਲੀਟ ਹੋ ਜਾਏ। ਤੇ ਅੱਜ ਮੈਂ ਫਿਰ ਸੋਚਿਆ, ਮੈਂ ਕਿਹਾ ਬਾਹਰ ਨਿਕਲ ਕੇ ਕੋਈ ਥੋੜ੍ਹਾ ਬਹੁਤ ਛੋਟਾ ਜਿਹਾ ਬਲੌਗ ਬਣਾਉਂਦੇ ਹਾਂ। ਸੋ ਹੁਣ ਮੇਰੇ ਜਿਹੜੇ ਪੁਰਾਣੇ ਫਰੈਂਡ ਨੇਗੇ ਉਹ ਮਤਲਬ ਸਾਰੇ ਜਣੇ ਆਪੋ ਆਪਣੇ ਕੰਮਾਂ ਦੇ ਵਿੱਚ ਰਹਿਣ ਲੱਗੇ ਆ ਬਿਜ਼ੀ, ਤੇ ਹੌਲੀ ਹੌਲੀ ਸਾਰੇ ਜਣੇ ਜਿਹੜੀ ਆਪਣੀ ਦੋਸਤੀ ਮੇਰੇ ਨਾਲ ਖਤਮ ਕਰੀ ਜਾਂਦੇ ਆ। ਤੇ ਪਰ ਸੱਚੀ ਮੈਂ ਸਾਰਿਆਂ ਨੂੰ ਬਹੁਤ ਜ਼ਿਆਦਾ ਮਿਸ ਕਰਦੀ ਆਂਗੀ। ਸੋ ਜੇ ਉਹ ਵੀ ਮੇਰਾ ਬਲੌਗ ਦੇਖਦੇ ਨੇ ਤਾਂ ਇੱਕ ਵਾਰ ਜ਼ਰੂਰ ਆਉਣ ਤੇ ਆਪਾਂ ਜਿਹੜੀ ਆਪਣੀ ਵਧੀਆ ਵਧੀਆ ਬਲੌਗਿੰਗ ਹੈ ਉਹ ਸਟਾਰਟ ਕਰੀਏ। ਤੇ ਚਲੋ ਫਿਰ ਅੱਜ ਮੈਂ ਤੁਹਾਨੂੰ ਦਿਖਾਉਂਦੀ ਹੈਗੀ ਮੇਰੇ ਘਰ ਦਾ ਕਿਵੇਂ ਕਿਵੇਂ ਜਿਹੜੀਆਂ ਜਿਹੜੀਆਂ ਚੀਜ਼ਾਂ ਮਤਲਬ ਆਪਾਂ ਸਾਰਿਆਂ ਦੇਖਦੇ ਰਹਿੰਦੇ ਸੀਗੇ ਵੀ ਉਹਨਾਂ ਦਾ ਕੀ ਬਣੀ ਜਾਂਦਾ ਤੇ ਕੌਣ ਕੀ ਕਰ ਰਿਹਾ ਹੈਗਾ। ਆਪਾਂ ਕੱਟ ਦਿਆਂਗੇ ਚੱਕਰ ਤੇ ਉਹ ਚੱਕਰ 'ਚ ਤੁਸੀਂ ਮੇਰੇ ਨਾਲ ਨਾਲ ਰਹਿਣਾ ਹੈਗਾ। ਸੋ ਕਿਤੋਂ ਵੀ ਵੀਡੀਓ ਨੂੰ ਸਕਿਪ ਨਹੀਂ ਕਰਨਾ, ਸਟਾਰਟ ਤੋਂ ਲੈ ਕੇ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਤੋਂ ਦੇਖਣਾ ਹੈਗਾ। ਤੇ ਸਭ ਤੋਂ ਪਹਿਲਾਂ ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ? ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਹ ਜਿਹੜੇ ਦੋ ਆਪਣੇ ਕਮਰੇ ਨੇ, ਮਤਲਬ ਤੁਸੀਂ ਦੇਖਦੇ ਰਹਿੰਦੇ ਹੋ ਕਿ ਮੈਂ ਇੱਥੇ ਝਾੜੂ ਪੋਚਾ ਲਾਉਂਦੀ ਹੋਈ ਤੁਹਾਨੂੰ ਕਦੇ ਕਦੇ ਦਿਖਾਈ ਦੇ ਜਾਂਦੀ ਹਾਂ। ਤੇ ਹੁਣ ਕਾਫੀ ਟਾਈਮ ਤੋਂ ਮੈਂ ਕੋਈ ਕੰਮ ਨਹੀਂ ਕਰ ਰਹੀ ਹੈਗੀ। ਉਹਦਾ ਰੀਜ਼ਨ ਇਹ ਹੈ ਕਿ ਮੇਰੀ ਜਿਹੜੀ ਤਬੀਅਤ ਹੈ ਉਹ ਜ਼ਿਆਦਾ ਖਰਾਬ ਚੱਲ ਰਹੀ ਹੈ।
ਆ ਨੇ ਛੋਟੇ ਛੋਟੇ।
ਆਹ ਦੇਖੋ ਆਪਣਾ ਛੋਟੂ ਖੇਡਦਾ ਫਿਰਦਾ ਹੈਗਾ। ਅਜਾ ਨਿੱਕੀ ਦੇਖਾ ਕੀ ਹੈ।
ਖੜ ਜੋ, ਦੇਖੋ ਤੁਸੀਂ।
ਓਏ
ਹੁਣ ਤੋਂ ਨੀਚੇ ਦੇਖੋ।
ਦੇਖੋ ਕੰਨ ਮੈਨੂੰ ਆ ਟਰੇ ਦਿਖਾ।
ਪਰ ਫਲ ਹੈ।
ਤੇ ਉਧਰ ਆ ਕੇ ਦੇਖੀ, ਸਾਰਿਆਂ ਨੂੰ ਹਾਏ ਕਰਦੇ ਸਭ ਨੂੰ। ਦੇਖੀ ਇਹਨੂੰ ਹਲਿਆ ਨਾ ਦਈ ਸਟੈਂਡ ਨੂੰ ਹਲਾਣਾ।
ਤੁਹਾਡਾ ਉੱਚਾ ਕਰ ਰਹੇ। ਹਾਏ।
ਹਾਏ, ਇੱਥੇ ਮੇਰੇ ਕੋਲ ਆ ਕੇ ਕਰ, ਇੱਥੇ ਕਰਕੇ ਇੱਥੇ ਤੂੰ ਇੱਧਰਲੇ ਪਾਸੇ ਆ, ਇੱਧਰ।
ਹਾਏ।
ਹਾਏ, ਇੱਧਰਲੀ ਸਾਈਡ ਆ ਨਿੱਕੂ। ਲੋ ਜੀ, ਇਹ ਬਣਾਈ ਜਾਂਦਾ ਹੈਗਾ ਮਤਲਬ ਬਰਫ ਦੀਆਂ ਆਪਣੀਆਂ। ਹੁਣ ਕਰ ਖੰਨ ਦੇਖ, ਹੁਣ ਦੇਖੀ ਜਾਣਾ। ਹਾਏ, ਤੇ ਸਾਰਿਆਂ ਨੂੰ ਕਹਿ ਵੀ ਸਾਡੀ ਵੀਡੀਓ ਨੂੰ ਲਾਸਟ ਤੱਕ ਪੂਰਾ ਦੇਖਣਾ ਹੈਗਾ।
ਸਾਡੀ ਵੀਡੀਓ ਨੂੰ ਲਾਸਟ ਤੱਕ ਦੇਖਣਾ।
ਸੋ ਇਹ ਸਾਡਾ ਪਿਆਰਾ ਜਿਹਾ ਬੱਚਾ ਜਿਹੜਾ ਮਿੱਟੀ 'ਚ ਖੇਡਦਾ ਰਹਿੰਦਾ ਹੈਗਾ।
ਹੋਰ ਲਿਆਣਾ ਮੈਂ।
ਇੱਕ ਛੋਟਾ ਜਿਹਾ ਇਹਨੇ ਆਪਣੇ ਵਰਗਾ ਕਤੂਰਾ ਲੱਭਿਆ ਹੋਇਆ ਹੈਗਾ, ਸੋ ਉਹਦੇ ਨਾਲ ਵੀ ਬਹੁਤ ਜ਼ਿਆਦਾ ਚੌੜ ਮਜ਼ਾਕ ਮਸਤੀ ਕਰਦਾ ਰਹਿੰਦਾ ਹੈਗਾ। ਸੋ ਮੇਰਾ ਵੀ ਇਹਨਾਂ ਦੇ ਨਾਲ ਜੀਅ ਲੱਗਿਆ ਰਹਿੰਦਾ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਮੈਂ ਵੀ ਇਕੱਲੀ ਹੋਈ ਰਹਿੰਦੀ ਹਾਂ ਜ਼ਿਆਦਾ ਟਾਈਮ, ਤੇ ਮੈਨੂੰ ਵੀ ਚੰਗਾ ਨਹੀਂ ਲੱਗਦਾ ਹੈਗਾ ਵੀ ਬਾਹਲਾ ਗੱਲਾਂ ਬਾਤਾਂ ਜਿਹੀਆਂ ਕਰਨੀਆਂ। ਤੇ ਮੈਂ ਨਾ ਰਹਿੰਦੀ ਫਰੀ ਤੇ ਮਤਲਬ ਜਿਵੇਂ ਮਤਲਬ ਇੱਧਰ ਦੇਖ ਲਿਆ, ਉੱਧਰ ਦੇਖ ਲਿਆ, ਬਸ ਕੁਛ ਨਾ ਕੁਛ ਸੋਚ ਲਿਆ। ਸੋ ਆਹੀ ਚੀਜ਼ਾਂ ਦੇ ਵਿੱਚ। ਸੋ ਹੁਣ ਮੈਂ ਦਿਖਾਉਂਦੀ ਹਾਂ ਕਿ ਤੁਹਾਨੂੰ ਪਪੀਤੇ ਜਿਹੜੇ ਕਿ ਵੀ ਮਤਲਬ ਬਹੁਤ ਸੋਹਣੇ ਹੋ ਰਹੇ ਨੇ।
ਲੱਗੇ ਸੀ ਤਾਂ ਬੜਾ ਐਵੇਂ ਲੱਗੀ ਜਾਂਦਾ ਸੀ ਵੀ ਜਲਦੀ ਜਲਦੀ ਬੜੇ ਹੋਣਗੇ, ਪਰ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਕੋਈ ਬਿਮਾਰੀ ਜਿਹੀ ਪੈ ਗਈ ਆ ਜਾਂ ਕੀ ਪ੍ਰੋਬਲਮ ਹੈ। ਸੋ ਜਿਹਨੂੰ ਵੀ ਇਹਦੇ ਬਾਰੇ ਮਤਲਬ ਕੁਛ ਵੀ ਪਤਾ ਹੋਊਗਾ, ਉਹ ਜ਼ਰੂਰ ਤੋਂ ਆਪਣਾ ਮਤਲਬ ਸੁਝਾਅ ਦੇ ਕੇ ਜਾਣਾ ਹੈਗਾ ਵੀ ਮਤਲਬ ਇਸ ਦੇ ਵਿੱਚ ਕੀ ਚੀਜ਼ ਪਾਉਣੀ ਚਾਹੀਦੀ ਹੈ। ਕਿ ਦੇਖੋ ਪਪੀਤਿਆਂ 'ਤੇ ਨਾ ਪਤਾ ਕੀ ਹੋਇਆ, ਗ੍ਰੀਨ ਗ੍ਰੀਨ ਦੀ ਜਗ੍ਹਾ 'ਤੇ ਇਹ ਵਾਈਟ ਵਾਈਟ ਜਿਹੇ ਹੋਈ ਜਾਂਦੇ ਆ। ਇਹਨਾਂ ਦੇ ਉੱਪਰੋਂ ਇੱਕ ਚਿੱਟੇ ਰੰਗ ਦੀ, ਜਿਸ ਤਰ੍ਹਾਂ ਸਿਰ ਦੇ ਵਿੱਚ ਸਿੱਕਰੀ ਹੋ ਜਾਂਦੀ ਆ, ਉਸ ਤਰ੍ਹਾਂ ਕੁਛ ਚਿੱਟੇ ਚਿੱਟੇ ਜਿਹੇ ਰੰਗ ਦਾ ਹੋਈ ਜਾਂਦਾ ਹੈਗਾ। ਆ ਜਾਓ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਪਪੀਤੇ। ਦੇਖੋ ਜੀ, ਇਹ ਨੇਗੇ ਆਪਣੇ ਪਪੀਤੇ, ਤੇ ਮਤਲਬ ਜਦੋਂ ਇਹ ਲੱਗੇ ਸੀਗੇ ਬੜੇ ਸੋਹਣੇ ਲੱਗਦੇ ਸੀ, ਐਵੇਂ ਲੱਗਦਾ ਸੀ ਵੀ ਛੇਤੀ ਛੇਤੀ ਇਹ ਵੱਡੇ ਬੜੇ ਹੋ ਜਾਣਗੇ, ਪਰ ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਹੋ ਗਈ ਆ ਤੇ ਵੀ ਮਤਲਬ ਆਹ ਚਿੱਟੀ ਚਿੱਟੀ ਜਿਹੀ ਸਿੱਕਰੀ ਜਿਹੀ ਹੋਈ ਜਾਂਦੀ ਆ। ਤੇ ਮਤਲਬ ਪਾਣੀ ਵਗੈਰਾ ਦਾ ਵੀ ਧਿਆਨ ਰੱਖਦੇ ਆਂਗੇ, ਉਹ ਵੀ ਸਾਰਾ ਕੁਝ ਸੈੱਟ ਹੈ, ਪਰ ਫਿਰ ਵੀ ਇਹ ਉਹਦੇ ਬਾਵਜੂਦ ਵੀ ਮਤਲਬ ਸਹੀ ਨਹੀਂ ਹੋ ਰਹੇ ਹੈਗੇ। ਮਤਲਬ ਇਹਨਾਂ ਦਾ ਸਾਈਜ਼ ਹੈ ਜਿਹੜਾ ਵੱਡਾ ਨਹੀਂ ਹੋ ਰਿਹਾ ਹੈਗਾ, ਤੇ ਆਹ ਚਿੱਟੀ ਚਿੱਟੀ ਜਿਹੀ ਸਿੱਕਰੀ ਬਾਹਲੀ ਜ਼ਿਆਦਾ ਹੋਈ ਜਾਂਦੀ ਹੈ। ਉਸ ਦੇ ਨਾਲ ਨਾਲ ਬਿਲਕੁਲ ਇੱਧਰਲੇ ਪਾਸੇ ਆਪਾਂ ਲਗਾਈ ਹੋਈ ਆ ਹਲਦੀ। ਦੇਖੋ ਜੀ, ਇਹ ਹੈ ਹਲਦੀ, ਤੇ ਇਹਦੇ ਵਿੱਚ ਫਿਲਟਰ ਦਾ ਜਿਹੜਾ ਪਾਣੀ ਆ ਉਹ ਡੁੱਲਦਾ ਕੀਤਾ ਹੋਇਆ। ਫਿਲਟਰ ਦਾ ਪਾਣੀ ਇੱਥੇ ਪਈ ਜਾਂਦਾ ਤਾਂ ਉਹਦੇ ਕਰਕੇ ਜਿਹੜੀ ਹਲਦੀ ਹੈ ਬਹੁਤ ਸੋਹਣੀ ਹੋਈ ਹੈਗੀ। ਤੇ ਬਾਕੀ ਇਸ ਦੇ ਵਿੱਚ ਟਾਈਮ ਟੂ ਟਾਈਮ ਮਤਲਬ ਉਹ ਕਰੀ ਜਾਂਦੇ ਆ। ਉਂਝ ਤਾਂ ਲੋਕ ਮਿੱਟੀ ਵਗੈਰਾ ਵੀ ਪਾਉਂਦੇ ਰਹਿੰਦੇ ਨੇ, ਤੇ ਪਰ ਅਸੀਂ ਇਹਦੇ ਵਿੱਚ ਕੀ ਕਰਦੇ ਹਾਂ, ਚੁੱਲ੍ਹੇ ਦੀ ਜਿਹੜੀ ਰਾਖ ਹੈ ਉਹ ਪਾਉਂਦੇ ਰਹਿੰਦੇ ਹੈਗੇ ਟਾਈਮ ਟੂ ਟਾਈਮ। ਮੈਨੂੰ ਲੱਗਦਾ ਵੀ ਉਹ ਵੀ ਇਹਦੇ ਵਧੀਆ ਹੋਣ ਦਾ ਇੱਕ ਰੀਜ਼ਨ ਹੋ ਸਕਦੀ ਹੈ, ਕਿਉਂਕਿ ਇਹਦੇ ਵਿੱਚ ਰਾਖ ਅਤੇ ਪਾਣੀ ਅਸੀਂ ਟਾਈਮ ਟੂ ਟਾਈਮ ਪਾਉਂਦੇ ਹਾਂ। ਪਾਣੀ ਵੀ ਇਹਦੇ ਵਿੱਚ ਆਮ ਹੀ ਰਹਿੰਦਾ ਹੈਗਾ। ਤੇ ਬਾਕੀ ਹੁਣ ਦੇਖਦੇ ਆਂਗੇ ਮੰਮੀ ਕੀ ਕਰੀ ਜਾਂਦੇ, ਹੁਣ ਆਪਾਂ ਉੱਧਰਲੇ ਪਾਸੇ ਨੂੰ ਚੱਲਦੇ ਹਾਂ। ਚੱਲ ਬਈ ਨਿੱਕੂ ਆ, ਦੇਖੋ ਜੀ। ਸੋ ਉਹ ਬੈਠੇ ਨੇ ਸਾਹਮਣੇ ਮੇਰੀ ਮੰਮੀ, ਤੇ ਮੰਮੀ ਮੇਰੇ ਲੱਗੇ ਹੋਏ ਨੇ ਚੁੱਲ੍ਹੇ ਤੇ ਕੰਮ ਕਰਨ। ਮੰਮੀ ਹੈਲੋ, ਹਾਏ ਕਰੋ, ਹਾਏ।
<laughs>
ਤੇ ਉਹ ਲੱਗੇ ਹੋਏ ਨੇ ਚੁੱਲ੍ਹੇ ਤੇ ਕੰਮ ਕਰਨ ਤੇ ਕਰ ਰਹੇ ਨੇ ਆਪਣਾ ਕੰਮ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਡਾ ਪਰਲਾ ਵਿਹੜਾ।
ਹੈ।
ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ ਪਰਲੇ ਵਿਹੜੇ 'ਚ। ਆ ਜਾ ਨਿੱਕੇ, ਆਪਾਂ ਚੱਲੀਏ। ਤੂੰ ਮੇਰੀ ਵੀਲ ਚੇਅਰ ਨੂੰ ਲੈ ਕੇ ਚੱਲ ਬਾਬੂ। ਆਪਾਂ ਰੁਕ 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 ਰੁਕ। ਆ ਦੇਖੋ ਜੀ, ਚੱਲ ਬਈ ਨਿੱਕੂ।
ਆਜੋ ਆਪਾਂ ਕਿੱਧਰ ਕਮਾਈ ਜਾਂਦਾ? ਬਸ ਰੁਕ ਜਾ, ਰੁਕ ਜਾ, ਰੁਕ ਜਾ।
ਇੱਧਰ।
ਆ ਇੱਕ ਸਾਡਾ ਅਮਰੂਦ, ਜਿਹੜਾ ਕਿ ਮੈਨੇ ਮਤਲਬ 15 ਅਗਸਤ 'ਤੇ ਲਗਾਇਆ ਸੀਗਾ, ਬਹੁਤ ਸੋਹਣਾ ਹੋ ਗਿਆ। ਤੁਸੀਂ ਦੇਖੀ ਹੋਣੀ ਇਸ ਦੀ ਵੀਡੀਓ, ਮੈਂ ਛੋਟੇ ਜਿਹੇ ਨੂੰ ਲਗਾ ਰਹੀ ਆਂਗੀ। ਅਤੇ ਬਾਕੀ ਆਹ ਵਿੱਚ ਲੱਗੀਆਂ ਹੋਈਆਂ ਨੇ ਛੋਟੀਆਂ ਛੋਟੀਆਂ ਬੇਲਾਂ, ਜਿਵੇਂ ਕਰੇਲਿਆਂ ਦੀ ਵੇਲ, ਚਿੱਬੜਾਂ ਦੀ ਵੇਲ, ਅਤੇ ਚਿੱਬੜਾਂ ਦੀ ਵੇਲ 'ਤੇ ਛੋਟੇ ਛੋਟੇ ਚਿੱਬੜ ਲੱਗ ਰਹੇ ਨੇ। ਅਤੇ ਇੱਧਰਲੇ ਪਾਸੇ ਹੈ ਜੀ ਸਾਡੀ ਤੁਲਸੀ। ਤੁਲਸੀ ਦੇ ਨਾਲ ਲੱਗੀਆਂ ਹੋਈਆਂ ਨੇ ਮਿਰਚਾਂ, ਜਿਹੜੀਆਂ ਮਤਲਬ ਤੋੜੀਆਂ ਨਹੀਂ ਹੈਗੀਆਂ, ਵਿਚਾਰੀਆਂ ਰੈੱਡ ਵੀ ਹੋ ਗਈਆਂ ਛੋਟੀਆਂ ਛੋਟੀਆਂ। ਇਹਨੂੰ ਕਹੀ ਜਾਂਦੇ ਸੀ ਮੈਨੂੰ ਲਾਈਵ ਦੇ ਵਿੱਚ ਕਿ ਜੀ ਤੁਲਸੀ ਦਾ ਵਿਆਹ ਹੈ, ਜੀ ਤੁਲਸੀ ਦਾ ਵਿਆਹ ਹੈ। ਸੋ ਆਪਾਂ ਨੂੰ ਨਹੀਂ ਪਤਾ ਹੈਗਾ ਵੈਸੇ ਵੀ ਇਹ ਵਿਆਹ ਸ਼ਾਦੀ ਵਾਲਾ ਕੀ ਸਿਸਟਮ ਹੁੰਦਾ, ਪਰ ਮੇਰੇ ਕੋਲ ਰੈੱਡ ਚੁੰਨੀ ਪਈ ਸੀ, ਸੋ ਆਪਾਂ ਨੇ ਆਪਣੀ ਤੁਲਸੀ ਦੇ ਉੱਪਰ ਦੇ ਕੇ ਇਹਨੂੰ ਮਤਲਬ ਹੈ ਆਪਾਂ ਵੀ ਇਹਦਾ ਵਿਆਹ ਕਰਤਾ।
ਅੱਗੇ ਚੱਲੀਏ।
ਠੀਕ ਹੈ ਜੀ।
ਅੱਗੇ ਚੱਲੀਏ।
ਖੜ੍ਹ ਜਾ ਖੰਡ, ਖੜ੍ਹ ਜਾ, ਹੌਲੀ ਹੌਲੀ ਚੱਲਦੇ ਹਾਂ। ਦੇਖੀ ਉਹ ਕੀ ਹੋ ਗਿਆ। ਇਹ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਮਤਲਬ ਆਪਣੀ ਬਾਗ਼-ਵਾੜੀ ਦੇਖਦੇ ਹਾਂ। ਚੱਲ ਨਿੱਕੂ, ਅੱਗੇ ਚੱਲਦੇ ਹਾਂ। ਲੋ ਜੀ, ਨਿੱਕੂ ਮਤਲਬ ਮੈਨੂੰ ਸੈਰ ਸਪਾਟੇ ਕਰਾ ਰਿਹਾ ਹੈਗਾ। ਉਹ ਸਾਹਮਣੇ ਆ ਆਪਣੀ ਬਾੜੀ।
ਅੱਗੇ ਅੱਗੇ ਲੈ ਕੇ ਜਾਣਾ।
ਬਸ ਬਸ, ਰੁਕ ਜਾ ਨਿੱਕੀ, ਰੁਕ ਜਾ। ਆਏ ਜੀ ਆਪਣੀ ਬਾੜੀ, ਜਿਹੜੀ ਕਿ ਇੱਟਾਂ ਵਗੈਰਾ ਲਗਾ ਕੇ ਬਹੁਤ ਚੰਗੀ ਤਰ੍ਹਾਂ ਪਹਿਲਾਂ ਤਿਆਰ ਕਰੀ ਹੈਗੀ, ਅਤੇ ਇਹਦੇ ਵਿੱਚ ਮਤਲਬ ਡੇਲੀ ਪਾਣੀ ਪੈਂਦਾ ਹੈਗਾ। ਆਹ ਥੋੜ੍ਹੀ ਜਿਹੀ ਹਲਦੀ ਦੀਆਂ ਗੱਠਾਂ ਜਿਹੜੀਆਂ ਕਿ ਮੈਨੇ ਲਗਾਈਆਂ ਸੀ। ਚੱਲ ਨਿੱਕੀ, ਥੋੜ੍ਹਾ ਜਿਹਾ ਹੋਰ ਅੱਗੇ ਕਰਦੀ।
ਖੜ ਜਾਓ, ਖੜ ਜਾਓ।
ਅਤੇ ਆ ਨਾਲ ਨਾਲ ਪਾਲਕ, ਮੇਥੀ, ਧਨੀਆ, ਛੋਟੀਆਂ ਛੋਟੀਆਂ ਚੀਜ਼ਾਂ ਲਾਈਆਂ ਹੋਈਆਂ ਨੇ। ਜੇ ਮਤਲਬ
ਚੱਕੋ।
ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ, ਛੋਟੀਆਂ ਛੋਟੀਆਂ ਚੀਜ਼ਾਂ ਲਾਈਆਂ ਹੋਈਆਂ ਨੇ। ਇੱਥੇ ਵੀ ਇੱਕ ਪਪੀਤਾ ਲਗਾਇਆ ਸੀ, ਇਹਨੂੰ ਐਵੇਂ ਸੀ ਪਪੀਤੇ ਲੱਗਣਗੇ, ਬਟ ਕੁਛ ਨਹੀਂ ਲੱਗਿਆ। ਅਤੇ ਜਦੋਂ ਛੰਗ ਛੰਗਾਈ ਕੀਤੀ ਦਰੱਖਤਾਂ ਦੀ, ਉਦੋਂ ਮਤਲਬ ਕੱਟ ਵੱਢ ਕਰਤੀ ਇਸ ਦੀ। ਅਤੇ ਉੱਧਰ ਦੇਖੋ ਜੀ ਆਪਣੀ ਜਾਮਣ, ਜਾਮਣ 'ਤੇ ਮਤਲਬ ਹੈ ਪੰਛੀਆਂ ਦੇ ਆਲ੍ਹਣੇ। ਜਾਮਣਾਂ ਦਾ ਤਾਂ ਪਤਾ ਨਹੀਂ ਲੱਗਣੀਆਂ ਨਾ ਲੱਗਣੀਆਂ, ਪਰ ਪੰਛੀਆਂ ਵਿਚਾਰੇ ਰਹਿ ਰਹੇ ਨੇਗੇ। ਚਲੋ ਠੰਡ ਦੇ ਮਹੀਨੇ ਦੇ ਵਿੱਚ ਇਹ ਵੀ ਵਧੀਆ ਗੱਲ ਹੈ, ਕਿਸੇ ਦਾ ਕੰਮ ਆਈ ਰਹੀ ਹੈ ਚੀਜ਼।
ਹੋਰ ਅੱਗੇ ਚੱਲੀਏ।
ਨਹੀਂ ਨਹੀਂ ਖੰਡ, ਬਸ। ਅਤੇ ਆਹ ਆਪਣੀ ਛੋਟੀ ਜਿਹੀ ਬਾੜੀ ਜੀ ਆਪਾਂ ਜਿਹੜੀ ਤਿਆਰ ਕੀਤੀ ਹੋਈ ਆ, ਮਤਲਬ ਇਹਦੇ ਵਿੱਚ ਉਹੀ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਪਾਲਕ, ਧਨੀਆ ਵਗੈਰਾ ਇਹ ਸਾਰੀਆਂ ਚੀਜ਼ਾਂ ਲਗਾਈਆਂ ਹੋਈਆਂ ਨੇ।
ਪਿੱਛੇ ਚੱਲੀਏ।
ਨਿੱਕੇ, ਤੂੰ ਮੈਨੂੰ ਨਾ ਡੇਗਦੀ।
ਨਹੀਂ ਆਏਗਾ ਬੜੇ ਤੂੰ, ਚਲੋ।
<laughs> ਆਹ ਦੇਖੋ ਜੀ, ਪਾਲਕ, ਮੇਥੇ, ਧਨੀਆ, ਮਤਲਬ ਜੋ ਜੋ ਵੀ ਚੀਜ਼ਾਂ ਲਗਾਈਆਂ ਨੇ, ਦੇਖੋ ਸਾਰਿਆਂ ਨੂੰ ਪਾਣੀ ਦੇਈ ਜਾਂਦੇ ਨੇ ਤੇ ਨਾਲ ਨਾਲ ਥੋੜ੍ਹੀ ਥੋੜ੍ਹੀ ਰਾਖ ਜਿਹੀ ਪਾਈ ਜਾਂਦੇ ਨੇ ਇਸ ਦੇ ਉੱਪਰ। ਤੇ ਹਲਦੀ ਨੂੰ ਜਿਹੜਾ ਪਾਣੀ ਆ ਬਹੁਤ ਇਸ ਵਾਰ ਘੱਟ ਮਿਲ ਰਿਹਾ, ਤਾਂ ਕਰਕੇ ਹਲਦੀ ਇੱਥੇ ਵਾਲੀ ਵਧੀਆ ਨਹੀਂ ਹੋ ਰਹੀ, ਉੱਥੇ ਦੀ ਹਲਦੀ ਬਹੁਤ ਵਧੀਆ ਹੋ ਰਹੀ ਹੈ, ਜਿਹੜੀ ਮਤਲਬ ਉਹ ਦੂਸਰੇ ਪਾਸੇ ਦੀ ਮੈਂ ਤੁਹਾਨੂੰ ਦਿਖਾਈ। ਤੇ ਉਂਝ ਪਰ ਐਵੇਂ ਦੀ ਕੋਈ ਚੀਜ਼ ਨਹੀਂ ਹੈਗੀ ਵੀ ਜਿਹੜੀ ਹਰੀ ਨਹੀਂ ਹੋ ਰਹੀ, ਹਰ ਇੱਕ ਚੀਜ਼ ਵੀ ਮਤਲਬ ਬਹੁਤ ਵਧੀਆ ਜਾ ਰਹੀ ਹੈਗੀ। ਸੋ ਬਹੁਤ ਖੁਸ਼ੀ ਹੋਈ ਮੈਨੂੰ ਦੇਖ ਕੇ। ਦੇਖੋ ਬਾਕੀ ਆਪਣੀ ਬਾੜੀ ਆਪਾਂ ਕਿਵੇਂ ਦੀ ਬਣਾਈ ਹੋਈ ਆ, ਹੈਗੀ ਤਾਂ ਵੀ ਮਤਲਬ ਥੋੜ੍ਹੀ ਜਗ੍ਹਾ 'ਤੇ ਕੱਢੀ ਹੋਈ ਆ, ਪਰ ਮਤਲਬ ਬਣਾਈਆਂ ਬਹੁਤ ਸੋਹਣੀਆਂ ਛੋਟੇ ਛੋਟੇ ਕਿਆਰੀਆਂ ਤੇ ਨਾਲ ਲਾਈ ਹੋਈ ਆ ਗੋਭੀ ਦੀ ਪੌਦ, ਜਿਹੜੀ ਕਿ ਪਹਿਲਾਂ ਤਾਂ ਐਵੇਂ ਲੱਗਦਾ ਸੀਗਾ ਵੀ ਇਹ ਹੋਣੀ ਹੋਣੀ, ਪਰ ਸਹੀ ਟਾਈਮ 'ਤੇ ਵੀ ਮਤਲਬ ਹੌਲੀ ਹੌਲੀ ਟਾਈਮ ਟੂ ਟਾਈਮ ਸਹੀ ਚੱਲ ਰਹੀ ਹੈਗੀ। ਤੇ ਹੁਣ ਆਪਾਂ ਕਰਦੇ ਹਾਂ ਆਪਣੀਆਂ ਗੱਲਾਂ ਬਾਤਾਂ। ਇਹ ਸੀ ਸਾਡਾ ਛੋਟਾ ਜਿਹਾ ਪਿਆਰਾ ਜਿਹਾ ਵਲੌਗ, ਜਿਹੜਾ ਕਿ ਮੇਰੇ ਨਾਲ ਬਣਾਉਣ ਦੇ ਲਈ ਕੋਈ ਨਹੀਂ ਸੀਗਾ। ਮੇਰੇ ਹੈਲਪ ਕੀਤੀ ਇੱਕ ਤਾਂ ਮੇਰੇ ਛੋਟੂ ਬੁੱਗੂ ਨਿੱਕੂ ਨੇ, ਜਿਹੜਾ ਮੈਨੂੰ ਇੱਧਰੋਂ ਉੱਧਰੋਂ ਲੈ ਕੇ ਆਇਆ, ਤੇ ਦੂਸਰਾ ਮੇਰੇ ਪਿਆਰੇ ਜਿਹੇ ਸਟੈਂਡ ਨੇ, ਜਿਹੜਾ ਵੀ ਮਤਲਬ ਅਸੀਂ ਕਦੇ ਇੱਧਰ ਚੱਕ ਲਿਆਈ, ਕਦੇ ਉੱਧਰ ਚੱਕ ਲਿਆਈ, ਬਹੁਤ ਮਜ਼ਾ ਆਇਆ। ਸੋ ਤੁਸੀਂ ਵੀ ਇੰਜੋਏ ਕੀਤਾ ਹੋਣਾ ਸਾਡਾ ਜਿਹੜਾ ਬਲੌਗ ਹੈ। ਤੇ ਜਿਵੇਂ ਜਿਵੇਂ ਮਤਲਬ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਤੁਸੀਂ ਦੱਸ ਸਕਦੇ ਹੋਗੇ। ਤੇ ਬਾਕੀ ਜੇ ਬਲੌਗ ਚੰਗਾ ਲੱਗਿਆ ਤੇ ਜ਼ਰੂਰ ਤੋਂ ਲਾਈਕ ਕਰਕੇ ਜਾਇਓ, ਤੇ ਬਾਕੀ ਆਪਣੇ ਆਉਣ ਵਾਲੇ ਹਰ ਇੱਕ ਬਲੌਗ ਨੂੰ ਮਤਲਬ ਦੇਖਣ ਦੇ ਲਈ ਜ਼ਰੂਰ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਸੋ ਮੇਰਾ ਘਰ ਇੰਨਾ ਕੁਛ ਖਾਸ ਤੇ ਨਹੀਂ ਹੈਗਾ, ਪਰ ਜਿਵੇਂ ਦਾ ਵੀ ਹੈਗਾ ਮੈਂ ਤੁਹਾਨੂੰ ਪੂਰੇ ਦਾ ਪੂਰਾ ਘੁਮਾਤਾ। ਤੇ ਹੁਣ ਸਾਡੇ ਨਿੱਕੂ ਸਾਹਿਬ ਲੱਗੇ ਹੋਏ ਨੇ ਲੱਡੂ ਜਲੇਬੀਆਂ ਬਣਾਉਣ ਦੇ ਵਿੱਚ, ਤੇ ਜਿਹਨੇ ਵੀ ਮਤਲਬ ਖਾਣੀ। ਨਿੱਕੂ, ਇਹਦੇ ਵਿੱਚ ਨਾ ਸਿੱਟ ਖੰਡ, ਇਹਦੇ ਵਿੱਚ ਕੋਈ ਚੀਜ਼ ਲੱਗੀ ਹੋਈ ਹੈ। ਹਾਂ, ਠੀਕ ਹੈ, ਇਹਦੇ ਵਿੱਚ ਕੋਈ ਬੀਜ ਬੀਜੇ ਹੋਏ ਨੇ ਇਸ ਸਾਈਡ ਤੇ, ਇਸ ਦੇ ਵਿੱਚ ਨਾ ਉਹ ਕਰ, ਮਿੱਟੀ ਪੱਟੀ ਜਾਂਦਾ।
ਉਹ ਚਿੜੀਆ।
ਕਿੱਥੇ?
ਦੇਖੋ।
ਓ ਵਾਓ, ਕਿੰਨੀ ਸੋਹਣੀ ਛੋਟੀ ਜਿਹੀ।
ਦੋ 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 ਦੋ।
ਹਾਂ, ਛੋਟੀ ਜਿਹੀ, ਛੋਟੀਆਂ ਛੋਟੀਆਂ ਦੋ ਚਿੜੀਆਂ। ਜੇ ਤੁਸੀਂ ਵੀ ਦੇਖਣੀਆਂ ਕਰ ਰੁਕੋ, ਅਸੀਂ ਬੈਕ ਕੈਮਰਾ ਔਨ ਕਰ ਦਿਆਂਗੇ। ਇੱਕ ਮੈਂ ਕਿਤੇ ਉੱਡ ਗਈ, ਕਿੰਨੀਆਂ ਚਿੜੀਆਂ ਉੱਡ ਗਈਆਂ।
ਓ
ਆਹ ਨੇ ਜੀ ਸਾਡੀਆਂ ਛੋਟੀਆਂ ਛੋਟੀਆਂ ਦੋ ਚਿੜੀਆਂ, ਜਿਨ੍ਹਾਂ ਨੂੰ ਦੇਖ ਕੇ ਨਿੱਕੂ ਖੁਸ਼ ਹੋ ਰਿਹਾ ਸੀ। ਤੁਹਾਨੂੰ ਵੀ ਨਜ਼ਰ ਆ ਰਹੀਆਂ ਹੋਣੀਆਂ। ਤੇ ਬਾਹਰ ਲੋ ਜੀ, ਅੱਜ ਅਸੀਂ ਬਣਾਇਆ ਆਪਣਾ ਛੋਟਾ ਜਿਹਾ ਪਿਆਰਾ ਜਿਹਾ ਬਲੌਗ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਮਜ਼ਾ ਆਇਆ ਹੋਊਗਾ ਤੇ ਜਿਨ੍ਹਾਂ ਨੂੰ ਮਜ਼ਾ ਆਇਆ ਉਹਨਾਂ ਵੀ ਲਾਈਕ ਕਰਨਾ ਤੇ ਜਿਨ੍ਹਾਂ ਨੂੰ ਨਹੀਂ ਵੀ ਆਇਆ ਉਹ ਵੀ ਲਾਈਕ ਕਰ ਦਿਓ, ਕਿਉਂਕਿ ਆਹ ਤਾਂ ਕਹਿ ਦੋ ਸਾਡਾ ਕਤੂਰਾ, ਇਹ ਸਾਡੇ ਨਿੱਕੂ ਦਾ ਕਤੂਰਾ ਹੈ।
ਆ ਤਾਂ ਕਹਿ ਦੋ ਆ ਕਤੂਰਾ।
ਇਹ ਛੋਟੀ ਬੱਚੀ ਹੈ ਨਾ ਨਿੱਕੂ? ਇਹ ਸਾਡੇ ਨਿੱਕੂ ਦੀ ਛੋਟੀ ਜਿਹੀ ਬੱਚੀ ਹੈਗੀ, ਜਿਹਨੂੰ ਇਹ ਹਰ ਟਾਈਮ ਚੁੱਕੀ ਰੱਖਦੇ ਗਾ। ਐਵੇਂ ਨਹੀਂ ਉਹਦਾ ਕਿਹੜੇ ਟਾਈਮ ਆ ਕੇ ਲੱਗ ਜੇ ਕਰਨੇ, ਇਹਨੇ ਸੌਣਾ, ਇਹਨੇ ਬੈਠਣਾ। ਸੋ ਇਹ ਦੇਖੋ, ਸੋ ਸਾਰੇ ਜਣਿਆਂ ਲਾਈਕ ਕਰਨਾ ਵੀਡੀਓ ਨੂੰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਤਾਂ ਜੋ ਅੰਤ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਹੈ, ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। Thank you ਜੀ, thank you. ਤੇ ਐਵੇਂ ਹੀ ਮਤਲਬ ਅੱਗੇ ਵੀ ਟਰਾਈ ਕਰਦੇ ਰਵਾਂਗੇ ਕਿ ਜਿਹੜੇ ਬੈਕ ਟੂ ਬੈਕ ਜਿਹੜੇ ਸਾਡੇ ਬਲੌਗ ਆ ਉਹ ਅਪਲੋਡ ਹੁੰਦੇ ਰਹਿਣ। ਤੇ ਉਮੀਦ ਕਰੂੰਗੀ ਕਿ ਤੁਸੀਂ ਸਾਰੇ ਜਣੇ ਵਧੀਆ ਰਹੋ, ਬਾਬਾ ਜੀ ਸਭ ਨੂੰ ਤੰਦਰੁਸਤੀ ਤਰੱਕੀਆਂ ਬਖਸ਼ਣ ਤੇ ਬਹੁਤ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀਆਂ ਹਾਸਲ ਕਰੋ। Thank you ਜੀ, thank you, bye bye.